ਹੁੰਦਾ ਹੁੰਦਾ ਸਾਡੇ ਕਾਲੀਆਂ ਮਿਰਚਾਂ ਹੁੰਦੀਆਂ। ਜਵਾਬ ਦਿਓ ਜੀ।
ਇਹ ਬੱਤੀ ਬੱਤੀ ਫਸਲਾਂ ਦੀ ਫਿਰ ਗੱਲ ਕਰਦੇ ਨੇ ਜਿਹੜੇ ਕਿਸਾਨ ਆਗੂ ਨੇ।
ਭਾਵੇਂ ਭਾਵੇਂ ਮੈਂ ਬੀਜੇਪੀ ਬੱਤੀ ਦੀਆਂ ਬੱਤੀ ਵੀ ਦੇ ਦੂਗੀ ਐਮਐਸਪੀ ਹੈ ਜੀ। ਮੈਨੂੰ ਇਹ ਦੱਸੋ, ਜਿਹੜਾ ਪੰਜਾਬ ਦੇ ਉੱਪਰ ਕਰਜ਼ਾ ਚੜਿਆ ਵਾ, ਕਿਆ ਬਾਕੀ ਸੂਬੇ ਨਾਲ ਹੋ ਕੇ ਤਾਰ ਦੇਣਗੇ? ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
हो रहा है, कौन सी पार्टी का?
मोदी जी का।
से हजार किलोमीटर यहाँ आएंगे हम लोग खरीदेंगे।
विरोध होगा क्यों नहीं? हम लोग को फैक्ट्री चाहिए, काम चाहिए, हम लोग मजदूर बेला घूर रहे हैं, कोई चीज का व्यवस्था नहीं है।
कह रहा गरीबों के लिए बहुत काम किया है, ये भी सही है। तो ਸੁਨੀਲ ਜਾਖੜ ਨੇ ਚੈਲੰਜ ਦਿੱਤਾ ਸੀਗਾ ਕਿਸਾਨਾਂ ਨੂੰ, ਕਿਸਾਨ ਭਵਨ ਦਾ ਵੀ ਕਿਸਾਨ ਭਵਨ ਆ ਕੇ ਡਿਬੇਟ ਕਰੋ, ਫਿਰ ਉਹ ਵੀ ਉੱਥੇ ਪਹੁੰਚ ਉੱਥੇ ਵੀ ਨਹੀਂ ਪਹੁੰਚਿਆ, ਉਹ ਤਾਂ ਲੀਡਰ ਪਹੁੰਚੇ ਨਹੀਂ ਕੋਈ ਵੀ।
ਮੈਂ ਤਾਂ ਨਹੀਂ ਜਵਾਬ। ਇੱਕ ਮਿੰਟ ਜੀ, ਜਦ ਆਪਣੇ ਇਹਨਾਂ ਦੀ ਬਣਾ
कहाँ देखते हो, वो तो कह रहा है चार सौ के पार लेके जाएंगे इस बार, ये कि मोदी मोदी कर रहा है।
मोदी वोदी तो कुछ नहीं है। बिहार में तो कंगाल कर दिया मोदी। अगर बिहार में लिए क्या दिया? आज साल बाईस साल से राज कर रहे, क्या दिया है बिहार के लिए? यहाँ हम लोग गरीब लोग यहाँ प्रदेश में आकर मरते हैं।
ਕਿਉਂ ਪੰਜਾਬ ਦੇ ਵਿੱਚ
ਪੰਜਾਬ ਦੇ ਵਿੱਚ ਮਾਹੌਲ ਬਹੁਤ ਵਧੀਆ, ਬੀਜੇਪੀ ਜਿੱਤ ਰਹੀ ਆ ਆਲ ਇੰਡੀਆ ਦੇ ਵਿੱਚੋਂ, ਸਭ ਤੋਂ ਅੱਗੇ ਜਾ ਰਹੀ ਆ।
ਹੂੰ ਹੂੰ
ਆਪਾਂ ਨੂੰ ਦਿਖਦਾ ਹੀ ਆ ਮੋਦੀ ਨੇ ਕੰਮ ਕਰੇ ਆ। ਕਿਸਾਨਾਂ ਦਾ ਉਹ ਲੋਕ ਕਰ ਰਹੇ ਆ।
ਤੁਸੀਂ ਫਿਰ ਵੀ
ਮੈਂ ਤਾਂ ਯਾਰ ਇਹ ਕਹਿੰਦਾ ਵੀ ਜਿਹਨੂੰ ਪ੍ਰਮਾਤਮਾ ਘੱਲੂਗਾ ਵਧੀਆ ਹੀ ਘੱਲੂਗਾ, ਠੀਕ ਹੈ ਨਾ। ਆਪਾਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ, ਵਧੀਆ ਤੇ ਪ੍ਰਮਾਤਮਾ ਦਾ ਨਾਮ ਹੀ ਹੈ, ਠੀਕ ਹੈ ਨਾ। ਮਨੁੱਖ ਤਾਂ ਝੂਠ ਹੈ, ਝੂਠ ਹੀ ਬੋਲਣਾ ਹੁੰਦਾ ਮਨੁੱਖ ਨੇ, ਸੱਚੀ ਸਰਕਾਰ ਤਾਂ ਪਰਮੇਸ਼ਰ ਹੀ ਹੈ।
ਤੁਸੀਂ ਗੱਲਾਂ ਕਰਦੇ ਸੀ ਭਾਈ ਅੰਮ੍ਰਿਤਪਾਲ ਦੀਆਂ ਨਾ ਵੀ ਜੇਲ੍ਹ ਚੋਂ ਚੋਣ ਲੜ ਨਹੀਂ ਸਕਦਾ, ਵੀ ਕਿਵੇਂ ਲੜ ਸਕਦਾ। ਕੀ ਮੰਨਦੇ ਹੋ ਵੀ ਉਹਨਾਂ ਫੈਸਲਾ ਸਹੀ ਲਿਆ ਵੀ ਜੇਲ੍ਹ ਚੋਂ ਚੋਣ ਲੜ ਰਹੇ ਨੇ ਭਾਈ ਅੰਮ੍ਰਿਤਪਾਲ?
ਨਹੀਂ, ਉਹਦੇ ਬਾਰੇ ਮੈਂ ਵੀਰੇ ਕੁਝ ਨਹੀਂ ਕਹਿ ਸਕਦਾ।
ਇੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu tv. ਅੱਜ ਅਸੀਂ ਸਰਹੰਦ ਦੀ ਦਾਣਾ ਮੰਡੀ ਵਿੱਚ ਖੜੇ ਹਾਂ, ਜਿੱਥੇ ਕਿਸਾਨ ਆਪਣੀਆਂ ਫਸਲਾਂ ਲੈ ਕੇ ਆਉਂਦੇ ਨੇ ਤੇ ਵਾਢੀ ਦਾ ਸੀਜ਼ਨ ਚੱਲਦਾ, ਹਾੜੀ ਦੀ ਵਾਢੀ ਦਾ ਸੀਜ਼ਨ ਚੱਲਦਾ, ਤੇ ਦੂਜੇ ਪਾਸੇ ਵੋਟਾਂ ਦਾ ਮਾਹੌਲ ਵੀ ਭਖਿਆ ਹੋਇਆ ਹੈ। ਕਰੀਬ ਮਹੀਨਾ ਦੇ ਮਹੀਨਾ ਰਹਿ ਗਿਆ ਵੋਟਾਂ ਦੇ ਵਿੱਚ, ਇੱਕ ਜੂਨ ਨੂੰ ਵੋਟਾਂ ਪੈਣੀਆਂ ਲੋਕ ਸਭਾ ਦੀਆਂ। ਉਹਦੇ ਮੱਦੇਨਜ਼ਰ ਆਪਾਂ ਮੰਡੀ ਦੇ ਵਿੱਚ ਗੱਲਬਾਤ ਕਰਾਂਗੇ ਕਿਸਾਨਾਂ ਨਾਲ, ਕਿਸਾਨਾਂ ਨੂੰ ਕੀ ਕੀ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਹੈ ਤੇ ਕੀ ਕੀ ਮੰਗਾਂ ਨੇ ਕਿਸਾਨਾਂ ਦੀਆਂ, ਤੇ ਆਪਾਂ ਗੱਲਬਾਤ ਕਰਦੇ ਆਂ। ਤੇ ਸਤਿ ਸ਼੍ਰੀ ਅਕਾਲ ਜੀ,
ਚੱਲ
ਕਿਵੇਂ ਆ ਜੀ? ਜਿਹੜੀਆਂ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ, ਦੋ ਸਾਲ ਹੋ ਗਏ ਨੇ, ਖੁਸ਼ ਹੋ ਸਰਕਾਰ ਤੋਂ?
ਦੇਖੋ, ਠੀਕ ਚਲਾ ਰਹੀ ਹੈ ਕੰਮ ਕਰ ਰਿਹਾ, ਐਸੀ ਗੱਲ ਨਹੀਂ, ਪਰ ਜੋ ਅੱਜ ਕੱਲ੍ਹ ਹੁਣ ਵੋਟਰ ਨੇ ਇਹ ਜ਼ਿਆਦਾ ਸਿਆਣੇ ਹੋ ਚੁੱਕੇ ਨੇ। ਅੱਗੇ ਲੋਕ ਹੁੰਦੇ ਸੀ ਵੀ ਜਿਵੇਂ ਕੋਈ ਇੱਕ ਅੱਧਾ ਬੰਦਾ ਜਿੱਧਰ ਤੁਰਦਾ ਸੀ ਮਗਰ ਲੱਗ ਤੁਰਦੇ, ਹਰੇਕ ਬੰਦਾ ਹੁਣ ਆਪਣੇ ਆਪਣੇ ਹਿਸਾਬ ਨਾਲ ਸਮਝ ਸੋਚ ਸਮਝ ਕੇ ਚੱਲਦਾ। ਪ੍ਰੋਪਰ ਨਹੀਂ ਕਿਸੇ ਕਹਿ ਸਕਦੇ ਵੀ ਕਿਸ ਪਾਰਟੀ ਦੀ ਹਵਾ ਇਸ ਟਾਈਮ ਵਗਦੀ ਹੈ।
ਮੰਡੀਆਂ ਦੇ ਵਿੱਚ ਕਿੰਨਾ ਕੁ ਪਹਿਲਾਂ ਵਾਂਗ ਰੁਲਣਾ ਪੈਂਦਾ? ਪਹਿਲਾਂ ਦੋ ਦੋ ਤਿੰਨ ਤਿੰਨ ਦਿਨ ਬਹਿਣਾ ਪੈਂਦਾ ਸੀ, ਹੁਣ ਫਸਲ ਚੱਕੀ ਜਾਂਦੀ ਹੈ ਜਦੇ।
ਮੰਡੀਆਂ 'ਚ ਲਗਭਗ ਠੀਕ ਠੀਕ ਹੀ ਹੈ, ਪੇਮੈਂਟ ਵੀ ਬੜੀ ਸਹੀ ਆ ਰਹੀ ਹੈ ਫਿਲਹਾਲ ਤਾਂ। ਦਾਣਾ ਵੀ ਚਲੋ ਜੇ ਕੋਈ ਆਪਣੀ ਗਲਤੀ ਨਾਲ ਗਿੱਲੀ ਵੀ ਸੁੱਕੀ ਜਾਂਦਾ ਵੱਖਰੀ ਗੱਲ ਹੈ, ਵੈਸੇ ਠੀਕ ਹੈ।
ਤੇ ਲੋਕ ਸਭਾ ਵਿੱਚ ਆਪਣੇ ਉਮੀਦਵਾਰ ਖੜੇ ਨੇ ਆਮ ਆਦਮੀ ਪਾਰਟੀ ਤੋਂ ਗੁਰਪ੍ਰੀਤ ਸਿੰਘ ਜੀਪੀ ਤੇ ਡਾਕਟਰ ਅਮਰ ਸਿੰਘ, ਤੇ ਬਾਕੀ ਆਪਣੇ ਅਕਾਲੀ ਦਲ ਦੇ ਖਾਲਸਾ, ਤੇ ਹੋਰ ਬੀਜੇਪੀ ਨੇ ਹਲੇ ਅਨਾਉਂਸ ਨਹੀਂ ਕੀਤਾ। ਕੀ ਲੱਗਦਾ ਕੌਣ ਸੀਟ ਲੈ ਕੇ ਆਊ?
ਅਜੇ ਸਹੀ ਕਿਸੇ ਬਾਰੇ ਨਹੀਂ ਕਹਿ ਸਕਦੇ ਕਿਉਂਕਿ ਨਹੀਂ ਮਤਲਬ ਪੂਰਾ ਪਤਾ ਨਹੀਂ ਲੱਗ ਰਿਹਾ ਵੀ ਕਿਸ ਤਰ੍ਹਾਂ ਲੋਕਾਂ ਦੀ ਕੀ ਹੈ। ਵੀ ਥੋੜ੍ਹਾ ਨੇੜੇ ਜਾ ਕੇ ਹਵਾ ਕਿਸ ਪਾਰਟੀ ਦੀ ਬਣਦੀ ਹੈ, ਉਹ ਥੋੜ੍ਹਾ ਦੇਰ ਪਹਿਲਾਂ ਪਤਾ ਲੱਗੇਗਾ।
ਫਿਰ ਵੀ ਕੀ ਮਾਹੌਲ ਆ ਪਿੰਡਾਂ ਦੇ ਵਿੱਚ?
ਪਿੰਡਾਂ 'ਚ ਤਾਂ ਦੇਖੋ ਜੀ, ਲੋਕ ਜ਼ਿਆਦਾ ਵਾਢੀ ਰੁੱਝੇ ਨੇ, ਕਣਕ ਦੇ ਸੀਜ਼ਨ ਵਿੱਚ ਨੇ। ਕੋਈ ਮਤਲਬ ਕਿਤੇ ਦੋ ਚਾਰ ਬੰਦੇ ਜੁੜ ਕੇ ਬਹਿਣ ਨਹੀਂ ਲੱਗੇ। ਲੋਕ ਵਿਹਲੇ ਹੋ ਕੇ ਬਹਿਣਗੇ, ਫਿਰ ਇਹ 'ਤੇ ਪਤਾ ਲੱਗੇਗਾ ਵੀ ਲੋਕ ਕਿੱਧਰ ਦੀ ਗੱਲਬਾਤ ਕਰਦੇ ਨੇ।
ਠੀਕ ਹੈ ਜੀ, ਤੁਹਾਡੇ ਕਿਵੇਂ ਵਿਚਾਰ ਨੇ ਜੀ ਪਿੰਡਾਂ ਵਿੱਚ ਖੁੰਡ ਚਰਚਾ, ਆਪਾਂ ਖੇੜਿਆਂ ਤੇ ਬੈਠਦੇ ਹਾਂ ਸੱਥਾਂ ਤੇ, ਕੀ ਕੀ ਗੱਲਾਂ ਹੁੰਦੀਆਂ ਨੇ ਵੋਟਾਂ ਬਾਰੇ?
ਹਜੇ ਤਾਂ ਐ ਜੀ ਵੀ ਆਪਣੇ ਜਿੰਨੇ ਜ਼ਿਮੀਂਦਾਰ ਲੋਕ ਨੇ ਨਾ, ਉਹ ਆਪਣੇ ਕੰਮਕਾਰਾਂ 'ਚ ਰੁੱਝੇ ਹੋਏ ਨੇ। ਤੋਂ ਐਤਕੀ ਵਢਾਈ ਕੁਛ ਲੇਟ ਹੋ ਚੁੱਕੀ ਹੈ, ਇਹਦੇ ਕਰਕੇ ਪੰਦਰਾਂ ਸੋਲਾਂ ਤਰੀਕ ਤੋਂ ਖਰੀਦ ਸ਼ੁਰੂ ਹੋਈ ਹੈ। ਇਹ ਹਜੇ ਤੱਕ ਹੁਣ ਕਣਕ ਦਾ ਕੰਮ ਸਾਂਭਣ ਯੋਗ ਹੋ ਗਿਆ। ਇਹ ਤੋਂ ਬਾਅਦ ਕੁਝ ਸਮਾਂ ਬਾਅਦ ਚ ਪਤਾ ਲੱਗੂਗਾ ਵੀ ਕਿੱਧਰ ਨੇ।
ਇਹ ਇਹ ਕਿਵੇਂ ਦੇਖਦੇ ਹੋ ਜਿਹੜਾ ਗੁਰਪ੍ਰੀਤ ਸਿੰਘ ਜੀਪੀ ਨੇ ਕਾਂਗਰਸ ਵੱਲੋਂ ਆਮ ਪਾਰਟੀ ਵੱਲ ਟਿਕਟ ਮਿਲੀ ਉਹਨਾਂ ਨੂੰ, ਕਾਂਗਰਸ ਵੱਲੋਂ ਆਪ ਵੱਲ ਆਏ ਨੇ, ਸਹੀ ਮੰਨਦੇ ਹੋ ਉਹਨੂੰ?
ਇਹ ਤਾਂ ਵੋਟਾਂ ਬਾਰੇ ਨਹੀਂ ਅਜੇ ਕੋਈ ਪਤਾ ਜੀ, ਅਜੇ ਵੀ ਕਿੱਧਰ ਜਾ ਰਿਹਾ ਕੋਈ ਵੋਟਰ, ਕੀ ਕਰ ਰਿਹਾ ਜੀ। ਐਤਕੀ ਵੋਟਰ ਬਹੁਤ ਸਿਆਣਾ ਹੋ ਚੁੱਕਾ ਹੈ ਕਿ ਕਿਸੇ ਨਾਲ ਕੋਈ ਇਹ ਸਾਂਝਗਿਰੀ ਨਹੀਂ ਕਰਦਾ ਕਿ ਮੈਂ ਫਲਾਣੇ ਨੂੰ ਵੋਟ ਪਾ ਦਾਂਗਾ ਜੀ। ਆਹ ਗੱਲ ਹੈ।
ਨਾ ਫਿਰ ਉਹ ਅਮ, ਜਿਵੇਂ ਭਗਵੰਤ ਮਾਨ ਕਹਿੰਦਾ ਸੀਗਾ ਵੀ ਮੈਂ ਅਸੀਂ ਦੂਸਰੀ ਪਾਰਟੀ ਦੇ ਬੰਦੇ ਨਹੀਂ ਲੈਂਦੇ, ਅਸੀਂ ਆਮ ਘਰਾਂ ਦੇ ਐਮਐਲਏ ਖੜਾਵਾਂਗੇ, ਆਮ ਘਰਾਂ ਦੇ ਲੀਡਰ ਉਮੀਦਵਾਰ ਹੋਣਗੇ ਸਾਡੀ ਪਾਰਟੀ ਚੋਂ, ਤੇ ਹੁਣ ਦੂਜੀ ਪਾਰਟੀ ਵੱਲੋਂ ਆ ਕੇ ਜਿਹੜੇ ਕਾਂਗਰਸ ਵੱਲੋਂ ਆ ਕੇ ਲੀਡਰ ਔਰ ਐਮਪੀ ਦੇ ਉਮੀਦਵਾਰ ਖੜੇ ਨੇ, ਉਹਦੇ ਬਾਰੇ ਕੀ ਕਹੋਗੇ?
ਯਾਰ ਹੁਣ ਇਹਨਾਂ ਦਾ ਮੈਨੂੰ ਨਹੀਂ ਪਤਾ।
ਤੁਸੀਂ ਕੀ ਕਹੋਗੇ ਇਹ ਗੱਲ ਬਾਰੇ? ਬਾਬਾ ਜੀ ਨੂੰ ਪਤਾ ਨਹੀਂ ਗੱਲ ਬਾਰੇ ਵੀ ਜਿਹੜੇ ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਵੀ ਅਸੀਂ ਆਮ ਲੋਕਾਂ ਦੇ ਉਮੀਦਵਾਰ ਖੜਾਵਾਂਗੇ, ਆਮ ਲੋਕਾਂ ਦੀ ਪਾਰਟੀ ਹੈ, ਫਿਰ ਉਹ ਕਾਂਗਰਸ ਵੱਲੋਂ ਆ ਕੇ ਗੁਰਪ੍ਰੀਤ ਸਿੰਘ ਜੀਪੀ ਝਾੜੂ ਵੱਲ ਖੜ ਰਿਹਾ ਹੈ ਐਮਪੀ ਦਾ ਉਮੀਦਵਾਰ, ਇਹਦੇ ਬਾਰੇ?
ਉਹਦੇ ਬਾਰੇ ਆਪਾਂ ਯਾਰ ਕੀ ਕਹਿ ਸਕਦੇ ਹਾਂ, ਠੀਕ ਹੈ ਨਾ?
ਨਾ ਸਹੀ ਹੈ ਵੈਸੇ ਉਹ ਗੱਲ ਭਗਵੰਤ ਮਾਨ ਜੋ ਕਹਿੰਦਾ ਸੀ ਵੀ ਉਹਨੂੰ ਉਹ ਗੱਲਾਂ ਤੇ ਖਰਾ ਨਹੀਂ ਉਤਰ ਰਿਹਾ।
ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਠੀਕ ਹੈ ਨਾ? ਆਪਾਂ ਮੈਂ ਮੈਂ ਕਹਿ ਦਵਾਂ ਗੱਲ ਹੈ, ਬਾਕੀ ਦੇਖੋ ਪ੍ਰਮਾਤਮਾ ਜਿਹਨੂੰ ਜਿਤਾਏਗਾ ਉਹ ਜਿੱਤ ਜਾਏਗਾ।
ਪਿੰਡ 'ਚ ਫਿਰ ਕਿਹਦੀ ਹਵਾ ਤੁਹਾਡੇ ਯਾਰ?
ਇਹਦੇ ਬਾਰੇ ਵੀਰੇ ਪਿੰਡ 'ਚ ਹੁਣ ਕੀ ਕਹਿ ਸਕਦੇ ਹਾਂ, ਹਰ ਇੱਕ ਪਾਰਟੀ ਦਾ ਹੀ ਜ਼ੋਰ ਆ ਪਿੰਡਾਂ 'ਚ, ਠੀਕ ਹੈ ਨਾ? ਆਪਾਂ ਦਾਅਵਾ ਕਰ ਦਈਏ ਵੀ ਆਹ ਪਾਰਟੀ ਜਿੱਤ ਜੂਗੀ, ਉਹਦੇ ਬਾਰੇ ਨਹੀਂ ਕੁਝ ਕਿਹਾ ਜਾ ਸਕਦਾ।
ਇਹ ਬੀਜੇਪੀ ਦਾ ਵੀ ਵਿਰੋਧ ਹੋ ਰਿਹਾ ਪਿੰਡਾਂ ਦੇ ਵਿੱਚ, ਤੁਹਾਡੇ ਪਿੰਡ ਵੀ ਵਿਰੋਧ ਹੋਊਗਾ? ਜਿਵੇਂ ਕਿ ਪਿੰਡ- ਪਿੰਡ 'ਚ ਕਹਿੰਦੇ ਨੇ ਵੀ ਅਸੀਂ ਇਹ ਪਾਰਟੀ ਦਾ ਸਾਡਾ ਬਾਈਕਾਟ ਆ, ਪਿੰਡ 'ਚ ਅਸੀਂ ਵੜਨ ਨਹੀਂ ਦੇਣਾ।
ਨਹੀਂ, ਉਹਦੇ ਬਾਰੇ ਨਹੀਂ ਆਪਾਂ ਕੁਝ ਕਹਿ ਸਕਦੇ, ਠੀਕ ਹੈ, ਠੀਕ ਹੈ।
ਸ਼ੰਭੂ ਬਾਰਡਰ ਤੇ ਹੀ ਹੋ ਜੀ?
ਹੈਂ?
ਸ਼ੰਭੂ ਧਰਨਾ ਲੱਗਿਆ ਹੋਇਆ ਵੀ ਜਿਹੜੀ ਮੰਗਾਂ ਨਹੀਂ ਮੰਨ ਰਹੇ, ਇਸ ਕਰਕੇ ਲੋ- ਕਿਸਾਨ ਵਿਰੋਧ ਕਰ ਰਹੇ ਨੇ।
ਨਹੀਂ ਵੀਰੇ, ਜਾ ਨਹੀਂ ਹੋਇਆ ਆਪਣੇ, ਹਾਂਜੀ ਡਿਊਟੀ ਕਰ ਰਹੇ ਹਾਂ ਫਤਿਹਗੜ੍ਹ ਸਾਹਿਬ, ਠੀਕ ਹੈ।
ਠੀਕ ਹੈ ਜੀ।
ਹਾਂ,
ਹੋਰ ਫਿਰ ਕਿਹੜੀ ਸਰਕਾਰ ਚਾਹੁੰਦੇ ਹੋ ਤੁਸੀਂ ਫਿਰ ਵੀ?
ਮੈਂ ਤਾਂ ਯਾਰ ਇਹ ਕਹਿੰਦਾ ਵੀ ਜਿਹਨੂੰ ਪ੍ਰਮਾਤਮਾ ਘੱਲੂਗਾ ਵਧੀਆ ਹੀ ਘੱਲੂਗਾ, ਠੀਕ ਹੈ ਨਾ? ਆਪਾਂ ਕਿਸੇ ਬਾਰੇ ਕੁਝ ਕਹਿ ਨਹੀਂ ਸਕਦੇ, ਵਧੀਆ ਤੇ ਪ੍ਰਮਾਤਮਾ ਦਾ ਨਾਮ ਹੀ ਹੈ, ਠੀਕ ਹੈ ਨਾ? ਮਨੁੱਖ ਤਾਂ ਝੂਠ ਹੈ, ਝੂਠ ਹੀ ਬੋਲਣਾ ਹੁੰਦਾ ਮਨੁੱਖ ਨੇ, ਸੱਚੀ ਸਰਕਾਰ ਤਾਂ ਪਰਮੇਸ਼ਰ ਹੀ ਹੈ,
ਤੁਸੀਂ ਗੱਲਾਂ ਕਰਦੇ ਸੀ ਭਾਈ ਅੰਮ੍ਰਿਤਪਾਲ ਦੀਆਂ ਨਾ, ਵੀ ਜੇਲ੍ਹ ਚੋਂ ਚੋਣ ਲੜ ਨਹੀਂ ਸਕਦਾ, ਵੀ ਕਿਵੇਂ ਲੜ ਸਕਦਾ। ਕੀ ਮੰਨਦੇ ਹੋ ਵੀ ਉਹਨਾਂ ਫੈਸਲਾ ਸਹੀ ਲਿਆ ਵੀ ਜੇਲ੍ਹ ਚੋਂ ਚੋਣ ਲੜ ਰਹੇ ਨੇ ਭਾਈ ਅੰਮ੍ਰਿਤਪਾਲ?
ਨਹੀਂ, ਉਹਦੇ ਬਾਰੇ ਮੈਂ ਵੀਰੇ ਕੁਛ ਨਹੀਂ ਕਹਿ ਸਕਦਾ, ਠੀਕ ਹੈ ਨਾ? ਧੰਨਵਾਦ ਹੈ ਤੇਰਾ ਬਹੁਤ।
ਨਹੀਂ, ਕੋਈ ਫੇਰ ਵੀ ਦੱਸੋ ਵੀ ਲੋਕ ਵੀ ਲੋਕਾਂ ਨੂੰ ਜਿਤਾਉਣਾ ਚਾਹੀਦਾ ਉਹਨੂੰ।
ਨਹੀਂ, ਉਹਦੇ ਬਾਰੇ ਵੀਰੇ ਆਪਾਂ ਕੁਛ ਕਹਿ ਨਹੀਂ ਸਕਦੇ, ਠੀਕ ਨਾ ਗੱਲਬਾਤ? ਠੀਕ ਹੈ।
ਚਲੋ ਠੀਕ ਹੈ ਜੀ, ਆਪਾਂ ਬਾਕੀ ਇੱਧਰ ਗੱਲਬਾਤ ਕਰਦੇ ਆਂ ਨੌਜਵਾਨ ਨਾਲ। ਬਾਈ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਹਰਲਾਲਪੁਰਾ।
ਤੇ ਤੁਸੀਂ ਆਪਣੀ ਕਣਕ ਲੈ ਕੇ ਆਏ ਹੋ?
ਹਾਂਜੀ ਹਾਂ।
ਵਿਕ ਜਾਂਦੀ ਹੈ ਜਲਦੀ ਉਹ?
ਹਾਂਜੀ ਹਾਂਜੀ।
ਪਰੇਸ਼ਾਨ ਤਾਂ ਨਹੀਂ ਹੁੰਦੇ?
ਨਹੀਂ ਨਹੀਂ ਵੀਰੇ।
ਪਹਿਲਾਂ ਬਹਿਣਾ ਪੈਂਦਾ ਮੰਡੀਆਂ ਦੇ ਵਿੱਚ ਕਈ ਕਈ ਦਿਨ, ਹਨਾ?
ਹਾਂਜੀ ਹਾਂਜੀ ਹਾਂਜੀ।
ਹੁਣ ਕਦੇ ਬੈਠੇ ਹੋ?
ਨਹੀਂ।
ਪੁੱਛੋ ਸਰਕਾਰ ਤੋਂ।
ਹਾਂਜੀ ਹਾਂ।
ਤੇ ਫਿਰ ਹੁਣ ਜਿਹੜੀ ਐਮਪੀ ਦੀਆਂ ਵੋਟਾਂ ਨੇ, ਇਹਦੇ ਵਿੱਚ ਫਿਰ ਕਿਹਨੂੰ ਦੇਖਦੇ ਹੋ, ਕਿਹਦਾ ਜ਼ਿਆਦਾ ਜ਼ੋਰ ਆ?
ਵੀਰੇ ਕੋਈ ਪਤਾ ਨਹੀਂ ਹੈਗਾ, ਪਿੰਡ 'ਚ ਅਜੇ ਕੋਈ ਵੀ ਨਹੀਂ ਹੈ, ਕਣਕਾਂ ਦੇ ਸੀਜ਼ਨ ਵਿੱਚ ਰੁੱਝੇ ਹੋਏ ਬੰਦੇ।
ਅੱਛਾ ਜੀ। ਤੇ ਹੋਰ ਆਪਣੇ ਇੱਧਰ ਬੈਠੇ ਨੇ ਪਰਦੇਸੀ ਬੰਦੇ ਨੇ, ਆਪਣੇ ਕੰਮ ਕਰਦੇ ਨੇ ਪੰਜਾਬ ਦੇ ਵਿੱਚ। ਤੇ ਬਾਈ ਫਿਰ ਕਿਹੜਾ ਆਪਣਾ ਸੂਬਾ ਕਿਹੜਾ ਤੁਹਾਡਾ?
मेरा नाम गुलशन कुमार हो गया, बिहार हो गया, मधुबनी जिला, मैं नरही का हूँ।
बिहार में किसका जोर है?
बिहार मधुबनी बिहार पड़ जाता है, मधुबनी जिला।
नहीं नहीं, कौन सा इलेक्शन हो रही है ना, किसका वहां पे जोर है, कौन सी पार्टी का?
मद- मोदी जी का।
मोदी जी का।
हाँ जी।
जीते जाएंगे?
हाँ जी, जीतता है।
कितनी सीटें लेके जाएंगे?
दो सौ, तीन सौ, चार सौ ऐसा आ जाता है।
Punjab में तो विरोध हो रहा है मोदी जी का।
नहीं, बिहार में तो मानता है सबको।
तो बिहार में नहीं, अब किसान विरोध नहीं कर रहे फिर?
नहीं, नहीं कर रहा।
Punjab में क्यों हो रहा है?
Punjab में इधर करता है इसलिए हो जाता है, इधर तो करता है इसलिए हो जाता है।
किसानों को मिलता पूरा मुआवजा जो मंगे मिलती हैं, वो कह रहे हैं अभी एमएसपी नहीं दे रहा फसलों पे, बिहार में मिल रही है।
दे रहा है, सारा कुछ दे रहा है। मोदी तरफ से सुधा सब चल रहा है, उधर सब कुछ दे रहा है मोदी।
कांग्रेस पार्टी को कैसे देख रहे हो, वो नहीं काम कर रही?
नहीं कर रहा।
उसने पहले किया नहीं काम?
नहीं, नहीं किया।
मोदी ने किया पांच साल में?
मोदी के सब।
सात साल हो गए ना, तीसरी बारी भी आएगा।
हाँ जी। तीसरी बार आएगी। हाँ।
ਔਰ ਭਾਈ ਇਹ ਕੰਮ ਬਾਤ ਆ ਗਈਆਂ ਲੋਕ ਸਭਾ ਦੀਆਂ ਜੀ, ਹਨਾ? ਕਿਵੇਂ ਮਾਹੌਲ ਦੇਖਦੇ ਹੋ Punjab ਦੇ ਵਿੱਚ?
Punjab ਦੇ ਵਿੱਚ ਮਾਹੌਲ ਬਹੁਤ ਵਧੀਆ, ਬੀਜੇਪੀ ਜਿੱਤ ਰਹੀ ਆ ਆਲ ਇੰਡੀਆ ਦੇ ਵਿੱਚੋਂ, ਸਭ ਤੋਂ ਅੱਗੇ ਜਾ ਰਹੀ ਆ।
ਹੂੰ ਹੂੰ
ਆਪਾਂ ਨੂੰ ਦਿਖਦਾ ਹੀ ਆ ਮੋਦੀ ਨੇ ਕੰਮ ਕਰੇ ਆ। ਦੇਖ ਲਓ, ਜਾਂ ਕਰੋਨਾ ਸੀਗਾ ਉਸ ਟਾਈਮ, ਕਰੋਨਾ ਦੇ ਵਿੱਚ ਯੂਰਪ ਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਲੱਖ ਬੰਦਾ ਕੱਚਾ ਹੋਊਗਾ ਵੀ। ਕਰੋਨਾ ਦੇ ਵਿੱਚ ਲੋਕਾਂ ਦੇ ਪਾਸਪੋਰਟ ਵੀ ਹੈ ਨਹੀਂ ਸੀਗੇ, ਉਹ ਦਵਾਈ ਤੋਂ ਬਹੁਤ ਔਖੇ ਸੀਗੇ। ਸਾਡੇ ਵਰਗੇ ਜਿਨ੍ਹਾਂ ਕੋਲ ਪਰਮਿਟ ਸੀਗੇ, ਅਸੀਂ ਰੌਲਾ ਪਾਇਆ, ਆਪਣੇ ਅੰਬੈਸਡਰ ਨਾਲ ਗੱਲ ਕਰੀ, ਅੰਬੈਸਡਰ ਨੇ ਇੱਥੇ ਗੱਲ ਕਰੀ ਵਿਦੇਸ਼ ਮੰਤਰੀ ਨਾਲ। ਇੱਥੋਂ ਇਹਨਾਂ ਨੇ ਆਪਣੇ ਉੱਥੇ ਦੂਤ ਘਰ ਦੇ ਵਿੱਚ ਬੰਦੇ ਭੇਜ ਕੇ ਜਿੰਨੇ ਵੀ ਪੰਜਾਬੀ ਬੰਦੇ ਸੀਗੇ ਜਿਨ੍ਹਾਂ ਕੋਲ ਪ- ਕਾਗਜ਼ ਵੀ ਹੈ ਨਹੀਂ ਸੀਗੇ, ਉਹਨਾਂ ਨੂੰ ਦਵਾਈਆਂ ਦਾ ਜਰੀਆ ਕਰਿਆ। ਉਹਨਾਂ ਦੇ ਜਰੀਆ ਤੱਕ ਕੀ, ਉਹਨਾਂ ਨੂੰ ਪੱਕੇ ਤੱਕ ਪਰਮਿਟ ਦਿੱਤੇ ਇਹਨਾਂ ਨੇ ਦਵਾਈ। ਹੈਂ ਜੀ, ਉਹ ਪਰਿਵਾਰ ਕਿਆ ਬੀਜੇਪੀ ਦਾ ਸਾਥ ਨਹੀਂ ਭੁੱਲ ਤਾਰਨਗੇ।
ਤੁਹਾਡਾ ਕੰਮ ਕੀ ਹੈ ਜੀ?
ਮੇਰਾ ਕੰਮ ਖੇਤੀਬਾੜੀ ਆ।
ਨਾਲ ਮਾੜਾ ਮੋਟਾ ਬਾਹਰ ਵੀ ਜਾ, ਬਾਹਰ ਅੰਦਰ ਜਾਂਦੇ ਆ। ਬਾਹਰ
ਨਹੀਂ, ਕਿਸਾਨਾਂ ਨੇ ਤਾਂ ਮੋਰਚਾ ਲਾਇਆ ਵਾ ਸ਼ੰਭੂ ਬਾਰਡਰ, ਤੁਸੀਂ ਕਹਿੰਦੇ ਮੋਦੀ ਜਿੱਤੂਗਾ। ਕਿਸਾਨ ਤਾਂ ਵਿਰੋਧ ਕਰ ਰਹੇ ਨੇ ਪਿੰਡਾਂ ਦੇ ਵਿੱਚ ਜਾ ਜਾ ਕੇ, ਬਾਈਕਾਟ ਕਰ ਰਹੇ ਨੇ ਪਾਰਟੀ ਦਾ।
ਉਹਦਾ ਉਹਦਾ ਵੀ ਜਵਾਬ ਹੈਗਾ, ਇੱਕ ਉਹਦਾ ਵੀ ਜਵਾਬ ਹੈਗਾ ਜੀ। ਬਾਈਕਾਟ ਕਿਸਾਨਾਂ ਦਾ ਉਹ ਲੋਕ ਕਰ ਰਹੇ ਆ, ਆਪਣੇ ਉਹ ਲੋਕ ਕਰ ਰਹੇ ਆ ਜਿਹੜੇ ਉਸ ਟਾਈਮ ਸਾਡੇ ਮੁੱਖ ਮੰਤਰੀ ਸਾਹਿਬ ਵਿੱਚ ਪੈ ਕੇ ਜਦ ਉਹਨੇ ਸਮਝੌਤਾ ਕਰਾਇਆ, ਪੰਜ ਫਸਲਾਂ ਦਾ ਇਹਨਾਂ ਨੇ ਐਮਐਸਪੀ ਦਿਵਾਉਣ ਵਾਸਤੇ ਗੱਲ ਹੋਈ, ਹੋਈ ਕਿ ਨਹੀਂ? ਉਹਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਗੰਨਾ, ਜੀਰੀ, ਕਣਕ, ਜੋ ਵੀ ਫਸਲਾਂ ਹੁੰਦੀਆਂ ਸੀ ਉਹਨਾਂ ਦੀ ਐਮਐਸਪੀ ਵਾਸਤੇ ਮੰਨੇ। ਹੁਣ ਮੈਨੂੰ ਐਂ ਦੱਸੋ ਵੀ ਸਾਡੇ ਨਾਰੀਅਲ ਹੁੰਦਾ ਹੁੰਦਾ, ਸਾਡੇ ਕਾਲੀਆਂ ਮਿਰਚਾਂ ਹੁੰਦੀਆਂ? ਜਵਾਬ ਦਿਓ ਜੀ।
ਨਹੀਂ, ਉਹ ਬੱਤੀ ਬੱਤੀ ਫਸਲਾਂ ਦੀ ਫਿਰ ਗੱਲ ਕਰਦੇ ਨੇ ਜਿਹੜੇ ਕਿਸਾਨ ਆਗੂ ਨੇ।
ਭਾਵੇਂ ਭਾਵੇਂ ਮੈਂ ਬੀਜੇਪੀ ਬੱਤੀ ਦੀਆਂ ਬੱਤੀ ਵੀ ਦੇ ਦੂਗੀ ਐਮਐਸਪੀ ਹੈ ਜੀ। ਮੈਨੂੰ ਐ ਦੱਸੋ, ਜਿਹੜਾ ਪੰਜਾਬ ਦੇ ਉੱਪਰ ਕਰਜ਼ਾ ਚੜਿਆ ਵਾ, ਕਿਆ ਬਾਕੀ ਸੂਬੇ ਨਾਲ ਹੋ ਕੇ ਤਾਰ ਦੇਣਗੇ? ਤੁਸੀਂ ਜ਼ਿੰਮੇਵਾਰੀ ਲੈਂਦੇ ਹੋ
ਨਹੀਂ, ਉਹ ਤਾਂ ਐਮਐਸਪੀ ਕਹਿ ਰਹੇ ਨੇ, ਕਣਕ ਜੀਰੀ ਦੇ ਵੀ ਕਹਿੰਦੇ ਟੁੱਟ ਰਹੀ ਆ, ਟੁੱਟ ਰਹੀ ਹੈ ਕਹਿੰਦੇ, ਕਾਰਬਨ ਘਰਾਣਿਆਂ ਨੂੰ ਦਿੱਤੀ ਸਰਕਾਰ ਆ, ਅੰਬਾਨੀ ਚਲਾ ਰਹੇ ਸਰਕਾਰ ਨੂੰ, ਅੰਬਾਨੀ ਅਡਾਨੀ ਚਲਾ ਰਹੇ ਨੇ ਸਰਕਾਰ ਨੂੰ, ਤਾਂ ਇਹ ਗੱਲ ਹੋ ਰਹੀ ਹੈ।
ਹੈ ਜੀ? ਹੁਣ ਸਰਕਾਰ ਕਿਹਦੀ ਉਰੇ ਪੰਜਾਬ 'ਚ
ਭਗਵੰਤ ਮਾਨ ਦੀ, ਭਗਵੰਤ ਮਾਨ
ਹੈ ਜੀ? ਹੁਣ ਸਾਈਨ ਕੌਣ ਕਰਕੇ ਆਇਆ ਉੱਥੇ? ਮੈਂ
ਭਗਵੰਤ ਮਾਨ ਤਾਂ ਮੀਟਿੰਗਾਂ 'ਚ ਬੈਠਦਾ ਰਿਹਾ ਕਹਿੰਦਾ, ਉਹ ਤਾਂ ਦੋ ਦੋ ਵਜੇ ਤੱਕ ਮੀਟਿੰਗਾਂ ਕਰਦਾ ਰਿਹਾ ਕਿਸਾਨਾਂ ਨਾਲ।
ਹੈ ਜੀ ਉਹੀ ਤਾਂ ਗੱਲ ਕਰਦਾ ਜੀ। ਸਮਝੌਤਾ ਕਿਹਨੇ ਕਰਾਇਆ? ਵਿਚੋਲਾ ਕੌਣ ਬਣਿਆ? ਅੰਦਰ
ਨਹੀਂ, ਫਿਰ ਐਡਾ ਬੜਾ ਅੰਦੋਲਨ ਕਿਉਂ ਲੱਗਿਆ ਇਹ ਅੰਦੋਲਨ? ਫਿਰ ਕਿਸਾਨ ਤਾਂ ਉੱਥੇ ਬੈਠੇ ਨੇ ਸਾਰੇ।
ਅੰਦੋਲਨ ਦੇਖੋ ਜੀ, ਕੇਜਰੀਵਾਲ ਦਾ ਰੌਲਾ ਸੀਗਾ, ਕੇਜਰੀਵਾਲ ਦਾ ਰੌਲਾ ਸੀਗਾ, ਉੱਥੇ ਈਡੀ ਵਾਲੇ ਛਾਪਾ ਮਾਰਦੇ ਸੀਗੇ। ਇਹਨਾਂ ਨੇ ਦੇਖਿਆ ਵੀ ਮਤਲਬ ਵੀ ਉਹਨੂੰ ਆਪਾਂ ਮੋੜੀਏ ਕਿਵੇਂ, ਮੋੜ ਕਿਵੇਂ ਮੋੜੀਏ। ਦੋ ਸਾਲ ਹੋ ਗਏ, ਢਾਈ ਸਾਲ ਹੋ ਗਏ ਸਰਕਾਰ ਦਾ ਰੌਲਾ ਪੈਂਦਿਆਂ ਨੂੰ, ਜਦ ਇਹ ਮੰਨ ਕੇ ਆਏ ਤੇ ਕਿਸਾਨ ਉੱਥੇ, ਉਦੋਂ ਪਹਿਲਾਂ ਹੀ ਰੌਲਾ ਪੈ ਗਿਆ ਕਿ ਜਦ ਈਡੀ ਦੇ ਸੰਮਣ ਆਉਣ ਲੱਗ ਗਏ, ਜਦ ਰੌਲਾ ਕਿਉਂ ਪੈ ਗਿਆ ਹੈ ਜੀ? ਬਾਕੀ ਯੂਨੀਅਨਾਂ ਕਿੱਥੇ ਸੀਗੀਆਂ? ਯੂਨੀਅਨ ਨੇ ਤਾਂ ਰੱਖਿਆ ਵਾ ਸੀਗਾ ਜੀ ਬਾਅਦ ਦਾ ਪ੍ਰੋਗਰਾਮ ਅਸੀਂ ਦਿੱਲੀ ਜਾ ਕੇ ਮਿਲਾਂਗੇ। ਜਿਹੜੀਆਂ ਯੂਨੀਅਨ ਗਈਆਂ ਦਿੱਲੀ, ਉਹਨੇ ਰੋਕਿਆ ਕਿਸੇ ਨੇ? ਰੋਕਿਆ? ਫੇਰ
ਨਹੀਂ, ਫਿਰ ਉਰੇ ਕਿਉਂ ਅਥਰੂ ਗੈਸ ਗੋਲੇ ਚੱਲੇ ਨੇ, ਸ਼ੁਭ ਕਰਨ ਮਾਰਤਾ, ਆਪਣੇ ਕਈ ਨੌਜਵਾਨ ਫੱਟੜ ਕਰਤੇ। ਇਹ ਸਰਕਾਰ ਕਹਿੰਦੇ ਵਿਰੋਧੀ ਸਰਕਾਰ ਹੈ ਕਿਸਾਨਾਂ ਦੀ ਇਹ ਤਾਂ।
ਦੇਖੋ ਮੈਨੂੰ ਐਂ ਦੱਸੋ, ਮੇਰੇ ਘਰ ਦੇ ਵਿੱਚ ਹਮਲਾ ਹੁੰਦਾ, ਉਹਦਾ ਜ਼ਿੰਮੇਵਾਰ ਕੌਣ ਆ? ਮੈਂ ਆ। ਮੈਨੂੰ ਐਂ ਦੱਸੋ, ਉਹਦਾ ਜ਼ਿੰਮੇਵਾਰ ਮੈਂ ਹੋਊਂਗਾ। ਹੁਣ ਪੰਜਾਬ ਦੇ ਵਿੱਚ ਆ ਕੇ ਦੂਜੇ ਸੂਬੇ ਵਾਲੇ ਉਹ ਕਰਿਆ, ਇੱਥੇ ਆ ਕੇ ਮਰਦਾ, ਇਹ ਜ਼ੀਰੋ ਐਫ ਆਈ ਆਰ ਕੱਟਦਾ ਕਿ ਇਹ ਜਦੇ ਸਿੱਧਾ ਬਾਈ ਨੇਮ ਐਫ ਆਈ ਆਰ ਕੱਟਦਾ, ਕਿਉਂ ਨਹੀਂ ਕੱਟੀ? ਕਿ ਡਰ ਆ ਕਾਸੇ ਦਾ?
ਨਹੀਂ, ਲਖੀਮਪੁਰ ਲਖੀਮਪੁਰ ਖੀਰ ਜਿਹੜਾ ਘਟਨਾ ਹੋਈ ਸੀ, ਉਹ ਉਹ ਜਿਹੇ ਜਿਹੜੇ ਵਿਰੋਧੀਆਂ ਨੂੰ ਇਹ ਟਿਕਟਾਂ ਦੇ ਰਹੇ ਨੇ, ਬ੍ਰਿਜ ਭੂਸ਼ਣ ਨੂੰ ਟਿਕਟ ਮਿਲੀ ਹੈ, ਫਿਰ ਤੁਹਾਨੂੰ ਲੱਗਦਾ ਵੀ ਗੁੰਡਿਆਂ ਦੀ ਪਾਰਟੀ ਹੈ, ਵੀ ਗੁੰਡਿਆਂ ਨੂੰ ਟਿਕਟਾਂ ਦੇ ਰਹੇ ਨੇ ਤਾਂ?
ਦੇਖੋ ਚਲੋ ਮੈਂ ਦਰਦ ਮੰਨਦਾ ਇਸ ਕਿਸਾਨਾਂ ਦਾ, ਜ਼ਿਮੀਂਦਾਰ ਦਾ ਬੱਚਾ ਹੋ ਕੇ ਪੂਰਾ ਦਰਦ ਆ ਮੈਨੂੰ, ਪਰ ਮੈਨੂੰ ਐਂ ਦੱਸੋ, ਡਾਕਟਰ ਦਾ ਮੁੰਡਾ ਡਾਕਟਰ ਬਣਦਾ? ਹੂੰ ਕਈ ਵਿੱਚੋਂ ਨਲਾਇਕ ਵੀ ਨਿਕਲੇ ਆਉਂਦੇ ਆ ਹੈ ਜੀ। ਡਰਾਈਵਰ ਦਾ ਮੁੰਡਾ ਡਰਾਈਵਰ ਬਣਦਾ, ਕਈ ਵਾਰ ਬਹੁਤ ਲਾਇਕ ਨਿਕਲਦਾ, ਬੜਾ ਅਫਸਰ ਬਣ ਜਾਂਦਾ। ਇਹੀ ਕੁਛ ਉਹ ਉੱਥੇ ਹੋਇਆ, ਉਹਦੇ ਨਾਲ ਰਲ ਗਏ।
ਜੇ ਪਿਓ ਕਤਲ ਕਰਦਾ ਹੈ, ਸਮਝੇ, ਮੁੰਡੇ ਨੂੰ ਤਾਂ ਨਹੀਂ ਸਜ਼ਾ ਹੁੰਦੀ।
ਤੇ ਚਲੋ ਤੁਹਾਡੀ ਗੱਲ ਮੰਨਦੇ ਆ ਨਾ ਵੀ ਚਲੋ ਬੀਜੇਪੀ ਸਹੀ ਹੈ, ਤੇ ਸੁਨੀਲ ਜਾਖੜ ਨੇ ਚੈਲੰਜ ਦਿੱਤਾ ਸੀਗਾ ਕਿਸਾਨਾਂ ਨੂੰ ਕਿਸਾਨ ਭਵਨ ਦਾ ਵੀ ਕਿਸਾਨ ਭਵਨ ਆ ਕੇ ਡਿਬੇਟ ਕਰੋ, ਫਿਰ ਉਹ ਵੀ ਉੱਥੇ ਪਹੁੰਚ ਉੱਥੇ ਵੀ ਨਹੀਂ ਪਹੁੰਚਿਆ, ਉਹ ਤਾਂ ਲੀਡਰ ਪਹੁੰਚੇ ਨਹੀਂ ਕੋਈ ਵੀ।
ਮੈਂ ਤਾਂ ਨਹੀਂ ਜਵਾਬ। ਇੱਕ ਮਿੰਟ ਜੀ, ਜਦ ਆਪਣੇ ਇਹਨਾਂ ਦੀ ਵਿਧਾਨ ਸਭਾ ਲੱਗੀ ਸੀਗੀ ਇੱਥੇ ਫਤਿਹਗੜ੍ਹ ਸਾਹਿਬ, ਕਿਸਾਨਾਂ ਨੇ ਧਰਨਾ ਲਾਇਆ ਬੀਜੇਪੀ ਪ੍ਰਧਾਨ ਦੇ ਮੂਹਰੇ। ਅਸੀਂ ਜੀ ਉਹਨਾਂ ਨੂੰ ਚਾਹ ਪਾਣੀ ਪਿਲਾਇਆ, ਪੁੱਛਿਆ ਵੀ ਦੇਖੋ ਜੀ ਸਾਡੇ ਕੋਲ ਤੁਸੀਂ ਅਰਜ਼ ਕਰੋ ਵੀ ਅਸੀਂ ਆਪਣੇ ਪ੍ਰਧਾਨ ਨੂੰ ਜਾ ਕੇ ਕਹਿਣ ਜੋਗੇ ਹੋਈਏ, ਸਾਡਾ ਪ੍ਰਧਾਨ ਅੱਗੇ ਆਵਾਜ਼ ਉਠਾਵੇ। ਹੈ ਜੀ, ਇਹਨਾਂ ਇਹਨਾਂ ਨੇ ਸਾਨੂੰ ਐਂਟੋ ਦਿੱਤਾ, ਅਸੀਂ ਜਾ ਕੇ ਜੀ ਆਪਣੇ ਪ੍ਰਧਾਨ ਨਾਲ ਗੱਲ ਕਰੀ ਜਾਖੜ ਸਾਹਿਬ ਨਾਲ। ਜਾਖੜ ਸਾਹਿਬ ਨੇ ਜਦੇ ਜੀ ਉੱਥੇ ਚੰਡੀਗੜ੍ਹ ਆਪਣੇ ਭਵਨ ਦੇ ਵਿੱਚ,
ਕਿੰਨੀ ਤਰੀਕ ਦੀ ਗੱਲ ਹੈ? ਕਿੰਨੀ ਤਰੀਕ ਦੀ ਗੱਲ ਹੈ?
ਨਾ ਜੀ ਨਾ, ਉਹ ਕਿਸਾਨ ਭਵਨ ਨਹੀਂ, ਉੱਥੇ ਆਪਣਾ ਜਿੱਥੇ ਬਜਟ ਕਿਆ ਉਹਦਾ ਨਾਮ ਨਾਮ ਭੁੱਲ ਗਿਆ, ਸੈਕਟਰੀਏਟ, ਸੈਕਟਰੀਏਟ ਦੇ ਵਿੱਚ ਕਿਆ ਉੱਥੇ ਮੋਮੈਂਟੋ ਦੇਣ ਜਾ ਰਹੇ ਤੇ ਇਹਨਾਂ ਨੂੰ ਅੰਦਰ ਵੀ ਵੜਨ ਦਿੱਤਾ ਉੱਥੇ punjab ਸਰਕਾਰ ਨੇ। ਇਹਨਾਂ ਦੀ ਆਵਾਜ਼ ਉਠਾਉਣ ਵਾਸਤੇ ਗਏ ਤੇ।
ਤੇ ਕਿਸਾਨ ਭਵਨ ਫਿਰ ਕਿਉਂ ਨਹੀਂ ਆਇਆ? ਉਹ ਤਾਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਵੇਟ ਕਰੀ ਆ ਕਿਸਾਨਾਂ ਨੇ। ਉੱਥੇ ਡੱਲੇਵਾਲ ਸਾਹਿਬ ਪਹੁੰਚੇ ਵੀ ਕਿਸਾਨ ਆਗੂ, ਆਪਣੇ ਪੰਧੇਰ ਪਹੁੰਚੇ ਹੋਏ ਸੀਗੇ, ਸਰਵਨ ਸਿੰਘ ਪੰਧੇਰ, ਬਾਕੀ ਹੋਰ ਮਨਜੀਤ ਰਾਏ, ਬਾਕੀ ਕਈ ਕਿਸਾਨ ਆਗੂ ਪਹੁੰਚੇ ਹੋਏ ਸੀਗੇ, ਸੁਰਜੀਤ ਸਿੰਘ ਫੂਲ।
ਦੇਖੋ ਜੀ, ਜੇ ਤਾਂ ਉਹਨਾਂ ਨੇ ਕਾਰਡ ਦਿੱਤਾ, ਕੋਈ ਮੰਗ ਪੱਤਰ ਦਿੱਤਾ ਵਾ ਹੋਊਗਾ, ਫਿਰ ਤਾਂ ਹੱਕ ਬਣਦਾ। ਜੇ ਦਿੱਤਾ ਹੀ ਨਹੀਂਗਾ ਫਿਰ ਮੈਂ ਨਹੀਂ ਮੰਨਦਾ ਹੈ ਵੀ ਉਹ ਜਾਣਗੇ।
ਕੁਰਸੀਆਂ ਖਾਲੀ ਪਈਆਂ ਸੀ ਉੱਥੇ, ਅਸੀਂ ਵੀ ਕਵਰ ਕਰਕੇ ਆਏ ਸੀ ਨਾ।
ਦੇਖੋ ਮੈਂ ਉਹੀ ਗੱਲ ਕਰਦਾ, ਜੇ ਤਾਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਉਹਨਾਂ ਨੇ ਜਾਂ ਕੋਈ ਕਾਰਡ ਦਿੱਤਾ ਫਿਰ ਤਾਂ ਹੱਕ ਬਣਦਾ। ਜੇ ਨਹੀਂ ਦਿੱਤਾ, ਮੀਡੀਆ ਥਰੂ ਦਿੱਤਾ ਹੋਵੇ, ਉਹ ਉਹ ਉਹਦੇ ਬਾਰੇ ਮੈਨੂੰ ਨੌਲੇਜ ਹੈ ਨਹੀਂ।
ਕਾਨਫਰੰਸ ਹੋਈ ਹੈ ਗੱਲਬਾਤ, ਕਹਿੰਦੇ ਕਾਨਫਰੰਸ ਰਾਹੀਂ ਗੱਲਬਾਤ ਹੋਈ ਹੈ ਕਿਸਾਨਾਂ ਦੀ। ਉਹ ਕਹਿੰਦੇ ਵੀ ਸਵਾਲਾਂ ਤੋਂ ਭੱਜ ਰਹੇ ਨੇ, ਵੀ ਜੇ ਹੈਗੇ ਸਵਾਲਾਂ ਦੇ ਉਹਨਾਂ ਕੋਲ ਸਵਾਲ ਹੈਗੇ ਨੇ ਤਾਂ ਗੱਲ ਕਰਨ ਲੱਗੇ, ਡਿਬੇਟ ਕਰਨ ਸਾਡੇ ਨਾਲ, ਖੁੱਲੀ ਡਿਬੇਟ ਅਸੀਂ ਤਿਆਰ ਹਾਂ ਕਰਨ ਨੂੰ, ਕਿਸਾਨ ਵੀ ਕਹਿੰਦੇ ਨੇ।
ਚਲੋ ਜਦ ਮਰਜ਼ੀ ਟਾਈਮ ਰੱਖ ਲਓ, ਹੁਣ ਇਲੈਕਸ਼ਨ ਦਾ ਟਾਈਮ ਆ, ਨੋਟੀਫਿਕੇਸ਼ਨ ਹੋਇਆ ਵਾ, ਹੁਣ ਗੱਲਾਂ ਬਾਤਾਂ ਨਾਲ ਤਾਂ ਹੋਣਾ ਨਹੀਂਗਾ, ਹੁਣ ਜੋ ਹੈ ਵੋਟਾਂ ਨਾਲ ਆ। ਚਲੋ
ਨਹੀਂ, punjab ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਕਿਹਦਾ ਜ਼ਿਆਦਾ ਜ਼ੋਰ ਹੈ?
ਦੇਖੋ, ਮੈਂ ਤਾਂ ਆਪਣੀ ਪਾਰਟੀ ਦਾ ਕਹੂੰਗਾ। ਪਹਿਲਾਂ ਤੋਂ ਵੀ ਜਦ ਪੂਰੀ ਹਵਾ ਸੀਗੀ ਆਮ ਪਾਰਟੀ ਦੀ, ਜਦ ਵੀ ਉਹ ਚੰਗੀਆਂ ਵੋਟਾਂ ਲੈ ਗਿਆ ਸੀਗਾ ਬੀਜੇਪੀ ਵਾਲੇ।
Punjab 'ਚ ਕਿੰਨੀਆਂ ਸੀਟਾਂ ਕਹਿੰਦੇ ਹੋ? Punjab 'ਚ ਤਾਂ ਇਹਨਾਂ ਦਾ ਪੂਰਾ ਵਿਰੋਧ ਹੋ ਰਿਹਾ, ਕੀ ਲੱਗਦਾ ਸੀਟ ਲੈ ਕੇ ਜਾਣਗੇ ਕੋਈ?
Punjab ਦੇ ਵਿੱਚ ਤੇਰੇ ਸਾਹਮਣੇ ਆ ਜਾਣਾ ਰਿਜ਼ਲਟ ਹੈ ਜੀ।
ਕਿੰਨੀਆਂ ਲੈ ਕੇ ਜਾਣਗੇ ਫਿਰ?
ਮੈਂ ਤਾਂ ਭਗਵੰਤ ਮਾਨ ਨੂੰ ਝੂਠ ਤਾਂ ਬੋਲ ਨਹੀਂ ਸਕਦਾ ਹੈਗਾ ਵੀ ਤੇਰਾਂ ਦੀਆਂ ਤੇਰਾਂ ਹੈ ਜੀ।
ਉਹ ਤੇਰਾਂ ਜ਼ੀਰੋ ਕਹਿੰਦਾ।
ਜਿਹੜਾ ਮਿਹਨਤ ਕਰੂਗਾ, ਜਿਹੜਾ ਵਧੀਆ ਲੀਡਰ ਲੱਗੂਗਾ ਅਗਲੇ ਨੂੰ, ਅਗਲੇ ਨੇ ਵੋਟਾਂ ਉਹ ਪਾਉਣੀਆਂ ਪਾਉਣੀਆਂ।
ਇਹ ਜਿਹੜਾ ਅੰਦੋਲਨ ਦਾ ਫਰਕ ਪਊਗਾ punjab ਉੱਤੇ ਵੀ, ਕਿਸਾਨਾਂ ਜਿਹੜਾ ਵਿਰੋਧ ਕਰ ਰਹੇ ਨੇ, ਕਿੰਨਾ ਕੁ ਫਰਕ ਪੈ ਸਕਦਾ ਸੀਟਾਂ ਤੇ?
ਦੇਖੋ ਮੈਨੂੰ ਨਹੀਂ ਲੱਗਦਾ ਹੈਗਾ। ਜਿਹੜਾ ਪੜ੍ਹਿਆ ਲਿਖਿਆ ਕਿਸਾਨ ਆ, ਜਿਹੜਾ ਮਾੜਾ ਮੋਟਾ ਸੂਝਵਾਨ ਆ, ਉਹ ਅਗਲਾ ਸੋਚੂਗਾ ਵੀ ਐਮ ਐਸ ਪੀ ਜਿਹੜੀਆਂ ਵੀ ਸਾਡੇ ਫਸਲਾਂ ਹੁੰਦੀਆਂ ਹੈ ਜੀ, ਉਹ ਫਸਲਾਂ ਦੀ ਸਾਨੂੰ ਆਹ ਚੀਜ਼ ਬੈਨੀਫਿਟ ਆ।
ਹੂੰ ਉਹਦੇ ਵਾਸਤੇ ਤਾਂ ਉਹ ਕਹੂਗਾ ਵੀ ਵਾਕਈ ਜੋ ਭਗਵੰਤ ਮਾਨ ਨੇ ਪੰਜ ਫਸਲਾਂ ਦਾ ਮੰਗਿਆ ਸੀਗਾ ਠੀਕ ਸੀਗਾ, ਵੀ ਅਸੀਂ ਵੀ ਹੋਰ ਵਾਰ ਜੇ ਸੋਚਦੇ ਆ, ਮਤਲਬ ਵੀ ਉਹ ਜਦ ਸਾਡੇ ਤੇ ਐਡਾ ਕਰਜ਼ਾ ਚੜਿਆ ਹੋਇਆ ਪੁਰਾਣਾ ਜਾਂ ਨਵਾਂ ਚੜ੍ਹ ਰਿਹਾ, ਦੂਜਾ ਸੂਬਾ ਕਿਆ ਸਾਡਾ ਤਾਰ ਦੂ? ਪੜ੍ਹਿਆ ਲਿਖਿਆ ਤਾਂ ਸਾਥ ਹਰੇਕ ਭਗਵੰਤ ਮਾਨ ਦਾ ਵੀ ਦੇ ਸਕਦਾ ਵੀ ਜਿਹੜਾ ਉਹਨੇ ਪੰਜ ਫਸਲਾਂ ਦੇ ਐਮ ਐਸ ਪੀ ਮੰਗੀ ਸੀ, ਠੀਕ ਠੀਕ ਕਰਿਆ ਤਾਂ ਭਗਵੰਤ ਮਾਨ ਨੇ, ਅਸੀਂ ਮਾੜਾ ਨਹੀਂ ਕਹਿੰਦੇ, ਵਿਚੋਲਾ ਬਣਿਆ ਤਾਂ ਵਧੀਆ ਬਣਿਆ ਤਾਂ।
ਠੀਕ ਹੈ ਜੀ, ਆਪਾਂ ਬਾਕੀ ਗੱਲਬਾਤ ਕਰਦੇ।
ਹੁਣ ਹੁਣ ਬਸ ਕਰ ਦੋ।
ਤੁਹਾਨੂੰ ਲੱਗ ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਲੱਗਦਾ ਮਾਨ ਸਰਕਾਰ ਦੇ ਆਪਣਾ ਰਾਜ ਦੇ ਵਿੱਚ ਧਰਨੇ ਕਿਉਂ ਲੱਗ ਰਹੇ ਨੇ ਇੰਨੀ?
ਹਾਂ ਹਾਂਜੀ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਅਸੀਂ ਆਮ ਆਦਮੀ ਪਾਰਟੀ ਆਮ ਬੰਦੇ ਦੇ ਹਮਾਇਤੀ ਆ।
ਦੇਖੋ ਜੀ, ਝੂਠ ਬੋਲਣ ਨੂੰ ਆਪਾਂ ਜਿੰਨਾ ਮਰਜ਼ੀ ਬੋਲੀ ਜਾਈਏ, ਮਾਸਟਰਾਂ ਦੇ ਡਾਂਗਾ ਹੈ ਜੀ, ਜਿੰਨੇ ਵੀ ਮੁਲਾਜ਼ਮ ਆ ਜਿਹੜੇ ਕੱਚੇ ਸੀ ਕਹਿੰਦੇ ਮੈਂ ਪੱਕੇ ਕਰ ਦੂੰ, ਹਰੀ ਹਰੀ ਹਰਾ ਪੈਨ ਸੀ ਜਿਹੜਾ ਉਹ ਹੋ ਸਕਦਾ ਵੀ ਮੇਰੀ ਜੇਬ 'ਚ ਆ ਗਿਆ ਹੋਵੇ, ਕਈ ਵਾਰ ਪੜ੍ਹਿਆ ਲਿਖਿਆ ਭੁੱਲ ਜਾਂਦਾ ਹੈ ਜੀ, ਤੇ ਪਰ ਮੇਰੇ ਕੋਲ ਤਾਂ ਆਇਆ ਹੈ ਨਹੀਂ ਗਾ, ਭਗਵੰਤ ਮਾਨ ਸਾਹਿਬ ਕੋਲ ਆ। ਉਹ ਭੁੱਲ ਭੁਲੇਖੇ ਚੱਕ ਕੇ ਜੀ ਜੇ ਜਿਹਦੇ ਨਾਲ ਵੀ ਵਾਅਦੇ ਕਰੇ ਆ ਉਹਦੇ ਪੂਰੇ ਕਰੇ।
ਜਿਵੇਂ ਧਰਨਾ ਲੱਗ ਰਹੇ ਨੇ, ਕਦੇ ਬਾਰਡਰ ਦੇ ਧਰਨੇ ਲੱਗ ਰਹੇ ਨੇ, ਕਦੇ ਅੰਮ੍ਰਿਤਸਰ ਧਰਨਾ ਲੱਗ ਰਿਹਾ, ਮਾਸਟਰ ਟੈਂਕੀਆਂ ਦੇ ਚੜੇ ਹੋਏ ਆ, ਆਂਗਣਵਾੜੀਆਂ ਦਾ ਦਰਦ ਕੋਈ ਵੀ ਨਹੀਂ ਦੇਖ ਰਿਹਾ।
ਮਤਲਬ
ਦੇਖੋ ਜੀ, ਗੱਲ ਇਹ ਹੈ, ਜਿਹੜਾ ਜੀ ਚੁਟਕੀ ਦੇ ਵਿੱਚ ਕਹਿੰਦਾ ਜੀ ਮੈਂ ਜਦ ਸਾਡੀ ਸਰਕਾਰ ਆ ਗਈ ਅਸੀਂ ਸਾਰੀ ਫਸਲਾਂ ਦੀ ਐਮ ਐਸ ਪੀ ਦੇ ਦਾਂਗੇ ਹੈ ਜੀ, ਚਲੋ ਕੋਈ ਵੀ ਹੋਵੇ, ਅਸੀਂ ਕਾਹਨੂੰ ਕਿਸੇ ਨੂੰ ਕਹਿਣਾ, ਉਹ ਵੀ ਸਾਡੀ ਉਹ ਧੀ ਭੈਣ ਆ, ਠੀਕ ਨਹੀਂ ਜੀ। ਚਲੋ ਪਾਰਟੀ ਬਣ ਜਾਂਦੀ ਆ, ਚਲੋ ਉਦੋਂ ਬਾਅਦ ਹਮੇ ਆ ਜਾਂਦੀ ਆ, ਉਹ ਗੱਲਾਂ ਬਾਅਦ ਦੀਆਂ। ਬਾਕੀ ਰਹਿ ਗਈ ਦੂਜੀ ਗੱਲ ਵੀ ਜਿਵੇਂ ਤੁਸੀਂ ਕਹਿੰਦੇ ਧਰਨੇ ਆ, ਧਰਨੇ ਦੇਖੋ ਜੀ ਉਹ ਉਸੇ ਦਿਨ ਇਹਦੇ ਮਿਟ ਗਏ ਸੀ ਜਿੱਦਣ ਮੁੱਖ ਮੰਤਰੀ ਬਣ ਗਿਆ, ਕਹਿੰਦਾ ਮੈਂ ਧਰਨਾ ਲੱਗਣ ਨਹੀਂ ਦਿੱਤਾ। ਹੁਣ ਤੱਕ ਨਾ ਤਾਂ ਮਾਸਟਰਾਂ ਦੀਆਂ ਡਾਂਗਾਂ ਪਈਆਂ, ਨਾ ਆਂਗਣਵਾੜੀ ਵਾਲਿਆਂ ਦਾ ਕੋਈ ਕੰਮ ਰਿਹਾ, ਸਾਰੇ ਕੰਮ ਹੋ ਰਹੇ ਆ, ਸਾਰੇ ਚੁੱਪ ਕਰਕੇ ਬੈਠੇ ਆ ਜਿੰਨੇ ਵੀ ਧਰਨਿਆਂ ਤੇ ਬੈਠੇ ਆ।
ਮਤਲਬ ਇਹ ਦੋ ਸਾਲਾਂ ਵਿੱਚ ਇਹਨਾਂ ਤੋਂ ਮੰਗਾਂ ਨਹੀਂ ਪੂਰੀਆਂ ਹੋਈਆਂ ਜਿਹੜੀਆਂ ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ, ਜਾਂ ਹਾਲੇ ਹੋਰ ਇਹਨਾਂ ਨੂੰ ਟਾਈਮ ਦੇਣਾ ਚਾਹੀਦਾ ਹੋਰ।
ਦੇਖੋ ਜੀ, ਸਭ ਤੋਂ ਬੜੀ ਮੰਗ ਕੀ ਸੀ ਸਾਡੇ, ਸਭ ਤੋਂ ਬੜਾ ਨਸ਼ਾ ਚਿੱਟੇ ਵਾਲਾ, ਜਿਹੜੀ ਇਹਨਾਂ ਨੇ ਗੱਲ ਕਰੀ ਸੀ। ਸਭ ਤੋਂ ਪਹਿਲਾਂ ਤਾਂ ਉਹਦੇ ਬਾਰੇ ਸੋਚਣਾ ਚਾਹੀਦਾ ਇਹਨਾਂ ਨੂੰ ਵੀ ਅਸੀਂ ਕਿਆ ਆਪਣੇ ਦਿਲ ਤੇ ਹੱਥ ਰੱਖ ਕੇ ਕਹਿਣਾ ਵੀ ਅਸੀਂ ਕਿਆ ਪੂਰਾ ਕਰਤਾ।
ਉਹ ਕਹਿੰਦੇ ਸੱਤਰ ਸਾਲ ਦਾ ਇੰਨਾ ਵੀ ਉਲਝਾਵਾਂ ਪਿਆ ਵਾ, ਉਹਨੂੰ ਟਾਈਮ ਤਾਂ ਲੱਗੂਗਾ ਵੀ ਸੈੱਟ ਕਰਨ ਨੂੰ। ਸੱਤਰ ਸਾਲ ਹੋ ਗਏ ਵੀ ਜਿਹੜੀਆਂ ਪਾਰਟੀਆਂ ਆਈਆਂ ਨੇ ਗੰਦ ਪਾਉਂਦਿਆਂ ਨੂੰ।
ਦੇਖੋ ਗੱਲ ਇਹ ਹੈ, ਰੌਲਾ ਰੌਲਾ ਆਪਾਂ ਜਿੰਨਾ ਮਰਜ਼ੀ ਪਾਈ ਜਾਈਏ, ਕਿਹੜਾ ਕੰਮ ਆ ਜਿਹੜੀ ਸਰਕਾਰ ਨੇ ਕਹਿੰਦੀ। ਸਰਦਾਰ ਬੇਅੰਤ ਸਿੰਘ ਸੀਗੇ, ਅੱਤਵਾਦ ਦਾ ਦੌਰ ਸੀ, ਉੱਧਰ ਵੀ ਸਿੱਖ ਭਾਈਚਾਰਾ ਵੀ ਸਾਡਾ ਹੀ ਸੀ, ਮੁਲਾਜ਼ਮ ਵੀ ਸਾਡੇ ਸੀ, ਮਰਦੇ ਤਾਂ ਆਪਸ ਵਿੱਚ ਹੀ ਸੀਗੇ। ਹਾਂਜੀ, ਉਹਨੇ ਆਪਣੀ ਸੂਝ-ਬੂਝ ਨਾਲ, ਕੋਈ ਕਹਿੰਦਾ ਮਾੜਾ ਹੋਇਆ, ਕੋਈ ਕਹਿੰਦਾ ਚੰਗਾ ਹੋਇਆ, ਸੂਝ-ਬੂਝ ਨਾਲ ਜੀ ਉਹ ਤੋਂ ਬਾਅਦ ਅੱਤਵਾਦ ਖਤਮ ਕਰਤਾ। ਉਹੀ ਉਹੀ ਮਾਹੌਲ ਸੀ ਜਿਹੜਾ ਆਪਾਂ ਹਨੇਰੇ ਸਵੇਰੇ ਜਾ ਸਕਦੇ ਸੀਗੇ।
ਚਲੋ ਠੀਕ ਹੈ ਜੀ, ਆਪੀ ਬਾਕੀ ਅਸੀਂ ਹੋਰ ਕਿਸਾਨ ਭਰਾਵਾਂ ਨਾਲ ਵੀ ਗੱਲਬਾਤ ਕਰਦੇ ਹਾਂ, ਇੱਥੇ ਮੰਡੀ ਵਿੱਚ ਬੈਠੇ ਨੇ ਤੇ ਨਾ ਆਪਾਂ ਵੋ- ਵੋਟਾਂ ਬਾਰੇ ਪੁੱਛਣਾ, ਤੁਸੀਂ ਦੱਸੋ ਜੀ। ਹਾਂਜੀ,
ਮੈਂ ਤਾਂ ਚੌਧਰੀ ਹੈ ਜੀ।
ਨਹੀਂ ਵੋਟਾਂ ਦੱਸੋ ਕੀ ਮਾਹੌਲ ਹੈ ਜੀ?
ਵੋਟਾਂ ਸਾਡੇ ਤਾਂ ਜੀ ਹਿਮਾਚਲ ਹੈ, ਹਿਮਾਚਲ ਦੀ।
ਹਿਮਾਚਲ ਚ ਕੀ ਦਾ ਮ- ਦੱਸ ਦਿਓ, ਮ- ਇਹ ਤਾਂ ਪੂਰੇ ਇੰਡੀਆ ਲੈਵਲ ਦੇ ਵੋਟਾਂ ਪੈ ਰਹੀਆਂ ਲੋਕ ਸਭਾ ਦੀਆਂ, ਪ੍ਰਧਾਨ ਮੰਤਰੀ ਦੇ ਵੋਟਾਂ ਨੇ। ਕਿਵੇਂ ਹਿਮਾਚਲ ਦੇ ਵਿੱਚ ਕੰਗਣਾ ਰਣੌਤ ਖੜੀ ਹੈ?
ਖੜੀ ਤਾਂ ਹੈਗੀ ਜੀ, ਪਰ ਅਸੀਂ ਤਾਂ ਇੱਧਰ ਹੀ ਹੈ ਦੋ ਤਿੰਨ ਮਹੀਨੇ ਦੇ, ਸਾਨੂੰ ਤਾਂ ਹੁਣ ਇਹ ਨਹੀਂ ਪਤਾ ਲੱਗਦਾ ਕਿੱਧਰ ਪਾਊ ਅਗਲਾ ਕੋਈ।
ਕੀ ਫਿਰ ਵੀ ਮਾਹੌਲ ਉੱਥੇ, ਕਦੇ ਤੁਸੀਂ ਗੱਲ ਕਰੀ ਹੋਣੀ ਫੋਨ?
ਇਹ ਸਾਡੇ ਹੈ ਬੀਜੇਪੀ ਦਾ ਹੀ ਹੈ ਜੀ।
ਕੰਗਣਾ ਜਿੱਤੂ ਫਿਰ?
ਲੱਗੇ ਤਾਂ ਹੈ, ਮੈਂ ਤਾਂ ਹੈਗੀ ਜੀ ਜਿੱਤੂਗੀ।
ਜਿਹੜੀ ਕਿਸਾਨਾਂ ਵਿਰੁੱਧ ਬੋਲਦੀ ਸੀ, ਉਹਨੂੰ ਗਾਲਾਂ ਕ- ਕਾਫੀ ਕਮੈਂਟਾਂ ਵਿੱਚ ਗਾਲਾਂ ਵੀ ਪੈ ਰਹੀਆਂ ਨਾ, ਲੋਕ ਵੋਟ ਪਾਉਣਗੇ ਕਿਸਾਨਾਂ ਨੂੰ?
ਵੋਟ ਤਾਂ ਪਾਊਗੇ ਜੀ, ਪਰ ਘੱਟ ਪੈਣੀ ਹੈ ਜੀ ਵੋਟਾਂ ਤਾਂ ਵੈਸੇ। ਹਾਂ, ਐਤਕੀ ਲੱਗਦਾ ਮਾਹੌਲ ਵੀ ਘੱਟ ਪਾਊ।
ਟੱਕਰ ਕਿੰਨੀ ਕੁ ਮੰਨਦੇ ਹੋ ਕਾਂਗਰਸ ਨਾਲ, ਜਿਹੜੇ ਇੰਡੀਆ ਗਠਬੰਧਨ ਬਣਿਆ ਬੀਜੇਪੀ ਦਾ, ਬੀਜੇਪੀ ਨਾਲ ਟੱਕਰ ਹੈ ਇੰਡੀਆ ਗਠਬੰਧਨ ਦੀ ਹੈ ਨਾ, ਉਧਰ ਰਾਹੁਲ ਗਾਂਧੀ ਉਮੀਦਵਾਰ ਖੜੇ ਨੇ ਪ੍ਰਧਾਨ ਮੰਤਰੀ ਦੇ ਤੌਰ ਤੇ, ਕਿੰਨੀ ਕੁ ਟੱਕਰ ਦੇ ਸਕਦੇ ਨੇ ਜਿਹੜੀ ਇੰਡੀਆ ਗਠਬੰਧਨ ਹੈ?
ਟੱਕਰ ਤਾਂ ਜੀ ਐਂ ਦੇਖੋ ਜੀ, ਹੁਣ ਸਾਨੂੰ ਤਾਂ ਇੰਨਾ ਐਵੇਂ ਤੁਹਾਨੂੰ ਕੋਈ, ਅਸੀਂ ਤਾਂ ਆਪਣੇ ਕੰਮਾਂ ਦੇ ਵਿੱਚ ਬਿਜੀ ਹੈ ਜੀ, ਸਾਨੂੰ ਇੰਨਾ ਹਾਲੇ ਪਤਾ ਨਹੀਂ ਇਹਨਾਂ ਬਾਰੇ ਵੀ ਕਿਆ ਹੈ ਹਿਸਾਬ ਹੈ, ਐਵੇਂ ਝੂਠ ਕਹਿਣ ਦਾ ਕੋਈ ਫਾਇਦਾ ਨਹੀਂ।
ਕਿੰਨੀਆਂ ਸੀਟਾਂ ਫਿਰ ਮੋਦੀ, ਤੁਸੀਂ ਕਹਿੰਦੇ ਵੀ ਬੀਜੇਪੀ ਜਿੱਤੂਗੀ ਤੁਹਾਡੇ ਹਿਮਾਚਲ ਚ, ਮੋਦੀ ਇੰਡੀਆ ਚ ਕਿੰਨੀਆਂ ਸੀਟਾਂ ਲੈ ਕੇ ਜਾਊਗਾ?
ਪਤਾ ਜੀ ਸਾਡੇ ਤਾਂ ਵੈਸੇ ਸਾਡੇ ਜਿਹੜੇ ਹਿਮਾਚਲ ਦੀ ਰਹਿ, ਹਿਮਾਚਲ ਦੇ ਵਿੱਚ ਇੰਨੇ ਤਾਂ ਨਹੀਂ ਲੈ ਸਕਦੇ ਜੀ ਜਿੰਨੇ ਪਹਿਲਾਂ ਆਈਆਂ ਸੀਆਂ। ਬ- ਇੱਧਰ ਜਿੰਨੇ ਘੱਟ ਸਾਡੇ ਹਿਮਾਚਲ ਪੰਜਾਬ ਵਿੱਚ ਘੱਟ ਹੈ ਉਹਨਾਂ।
ਇੰਡੀਆ 'ਚ ਚਾਰ ਸੌ ਕੇ ਪਾਰ ਕਹਿੰਦਾ ਮੋਦੀ, ਲੈ ਲੈ ਕੇ ਜਾਊਗਾ ਚਾਰ ਸੌ?
ਦੇਖੋ ਜੀ, ਹੁਣ ਕਿਆ ਕਹਿ ਸਕਦੇ ਜੀ, ਚਾਰ ਸੌ ਲਿਜਾ ਵੀ ਸਕਦੇ। ਵੈਸੇ ਐ ਤਾਂ ਪੰਜਾਬ ਦਾ ਹਿਮਾਚਲ 'ਚ ਘੱਟ ਹੈ ਜੀ, ਐਵੇਂ ਝੂਠ ਕਹਿ ਦਈਏ ਤੁਹਾਨੂੰ। ਇੰਨੇ ਉਹ ਇੰਨੇ ਸਾਡੇ ਐਵੇਂ ਕਿਆ ਫਾਇਦਾ ਝੂਠ ਕਹਿਣ ਦਾ, ਜਿੱਦਾਂ ਸੁਣ ਰਹੇ ਇੱਕ ਦੂਜੇ ਦੀ ਗੱਲ ਜੀ। ਵੀ ਸੀਟ ਘੱਟ ਮਿਲੂਗੀਆਂ ਇੱਥੇ ਤੇ ਵੀ, ਪੰਜਾਬ ਤੇ ਹਿਮਾਚਲ ਤੇ ਵੀ।
Punjab ਚੋਂ ਕਿੰਨੀਆਂ?
ਪੰਜਾਬ ਤੇ ਜੀ ਹੁਣ ਹੈ ਤਾਂ ਜ਼ਿਆਦਾ ਤਾਂ ਇਹਨਾਂ ਨੂੰ ਪਤਾ ਹੀ, ਜਿਹੜੀ ਜ਼ਿਮੀਂਦਾਰ ਇੱਥੇ ਰਹਿੰਦੇ ਜੀ। ਅਸੀਂ ਤਾਂ ਹੁਣ ਮੰਡੀ 'ਚ ਹੀ ਰਹਿੰਦੇ, ਸਾਨੂੰ ਤਾਂ ਇੰਨੇ ਕੰਮ ਕਰਦੇ ਬਾਰੇ ਦਾ ਪਤਾ।
ਵਿਰੋਧ ਜਿਹੜਾ ਹੋ ਰਿਹਾ ਕਿਸਾਨਾਂ, ਤੁਹਾਨੂੰ ਪਤਾ ਹੀ ਹੈ ਨਾ ਵੀ ਪਿੰਡ ਪਿੰਡ ਵਿਰੋਧ ਹੁੰਦਾ ਹੈ, ਫਰਕ ਪਊ ਉਹਦੇ ਨਾਲ?
ਹਾਂ, ਵਿਰੋਧ ਤਾਂ ਹੀ ਕਰ ਰਹੇ, ਹਾਂ, ਫਰਕ ਤਾਂ ਪਊ।
ਕਿੰਨੀਆਂ ਸੀਟਾਂ ਲੈ ਜਾਣਗੇ ਫਿਰ?
ਸੀਟਾਂ
ਆਈਡੀਆ, ਫਿਰ ਵੀ ਆਈਡੀਆ ਦੱਸ ਦਿਓ ਇੱਕ।
ਕਿੰਨੀਆਂ ਸੀਟਾਂ ਜੀ? ਅਹ ਤੇਰਾਂ ਚ ਮੈਨੂੰ ਇਹਦਾ ਜੀ ਚਾਰ ਸੀਟਾਂ ਵੀ ਲੈ ਜਾਵੇ, ਠੀਕ ਹੈ, ਤਿੰਨ ਚਾਰ।
ਤੇਰਾਂ ਚੋਂ। ਅੱਛਾ ਜੀ,
ਹਾਂਜੀ।
ਚਲੋ ਠੀਕ ਹੈ ਜੀ, ਬਹੁਤ ਧੰਨਵਾਦ। ਤੇ ਆਪਾਂ ਤੇ ਪਰਦੇਸੀ ਨੇ, ਇਹ ਅਲੱਗ-ਅਲੱਗ ਸੂਬਿਆਂ ਤੋਂ ਆਏ ਹੋਏ ਨੇ ਇੰਡੀਆ ਚੋਂ ਤੇ ਉਰੇ ਮਜ਼ਦੂਰੀ ਕਰਦੇ ਨੇ ਮੰਡੀ ਦੇ ਵਿੱਚ। ਆਪਾਂ ਗੱਲਬਾਤ ਕਰਦੇ ਹਾਂ, ਲੋਕ ਸਭਾ ਵੋਟਾਂ ਨੇ ਪੂਰੇ ਇੰਡੀਆ 'ਚ ਪੈਣੀਆਂ ਨੇ, ਕਿਹੜਾ ਤੁਹਾਡਾ ਸੂਬਾ ਹੈ?
हमारा तो मधुबनी जिला है, बिहार है।
बिहार है ना?
हाँ जी।
बिहार में किसका जोर है?
बिहार में तो कांग्रेस ही देंगे। मोदी क्या किया है? कुछ नहीं किया बिहार के लिए।
मोदी तो बिहार वाले तो कह रहे हैं मोदी को जिताएंगे हम, मोदी का मोदी की हवा है।
हैं?
मोदी की हवा नहीं है?
मोदी का नहीं हवा है, कांग्रेस का।
किसका है? कौन जीतेगा वहां पे, कौन एमपी बनेगा?
अब एम पी आप देखो तो कौन बन सकता है।
आपको भाई?
हम क्या बोले सर?
बिहार से, बिहार में, बिहार से हो आप?
हाँ जी।
सारे बिहार से हो? किसकी हवा बिहार में?
अभी तो सर हम लोग इधर है तो अभी।
कांग्रेस का।
कांग्रेस का।
अच्छा।
हम्म, तेजस्वी यादव का सर।
ठीक है, वो बहुत धूम मचा रहा ना, उसके टक्कर में कौन है?
हाँ,
कितनी कितनी वोटों में जीतेगा?
अभी तो बात मतलब मालूम नहीं हम लोग को अभी कौन खड़ा है, लेकिन तेजस्वी यादव का भी ज़्यादा जोर चल रहा है।
मोदी को कहाँ देखते हो? वो तो कह रहा है चार सौ के पार लेके जाएंगे इस बार, एक मोदी मोदी कर रहा है।
मोदी वोदी तो कुछ नहीं है, बिहार में तो कंगाल कर दिया मोदी। अगर बिहार में क्या दिया, आज साल बाईस साल से राज कर रहे, क्या दिया है बिहार के लिए? यहाँ हम लोग गरीब लोग यहाँ परदेश में आकर मरते हैं हम लोग,
यहाँ काम नहीं किया मोदी ने।
कहाँ कुछ काम नहीं किया हम लोग के लिए।
बिहार के लिए तो कोई देखता नहीं है, सब वोटे लिए मरता है। उत्तर बिहार के लिए कोई नहीं मरता है।
नहीं, वो तो कह रहा है गरीबों के लिए बहुत काम किया है, उज्जवल योजना चल रही है, उस दो दो सिलेंडर दे रहा है।
ये गरीबों के लिए तो ऐसे हम वहाँ से हजार किलोमीटर यहाँ आएंगे हम लोग खाने के लिए।
फैक्ट्री तो हम लोग तब ना काम करेंगे हम लोग जी।
फैक्ट्री नहीं है।
इधर आए हैं काम करने के लिए punjab, रात दिन चलना पड़ता है। क्या किया हमारा सरकार?
अगर मोदी ने काम किया तो punjab में आने की जरूरत ना पड़ती है ना।
ना पड़ी। मोदी कुछ नहीं किया जी एवरी बार।
कांग्रेस ने किया था पहले, वो कांग्रेस थी,
हाँ, कांग्रेस तो बहुत जो नहीं किया, लेकिन फिर भी था तो किया था जी। हाँ, जमीन भी दिया है, बहुत चीज कर दिया है जी। कुछ अमीर को दिया है, गरीब को कुछ नहीं दिया है जी। हाँ, गरीब को कुछ नहीं मिला है, अमीर को मिला है। नहीं
नहीं दिया है जी, हम लोग को किसी को पैसे नहीं दिया है।
कार्ड चला रहा है आयुष्मान कार्ड,
वो आयुष्मान कार्ड भी हम लोग को है, एक भी पैसा नहीं दिया, कभी कभी नहीं मिला पैसे।
मिले नहीं या फिर किसी लीडर को, किसी वहाँ के लीडर को बात बात नहीं की।
हाल मिलता है वो लिटरी ले लेता है, उधरे आयुष्मान कार्ड ले लेता है वही लोग, हम लोग को पैसे कहाँ देता है।
मिलता है जी, मिलता है।
हाँ जी,
स्मार्ट कार्ड लेकर के बाबूजी खाते में से रुपया हम लोगों को निकाल लेता है एटीएम द्वारा।
कौन निकालता है ये?
है ये है गांव का जैसे मुखिया का अधीन का आदमी जो है ना, वही काम कर रहा है।
कौन निकालता है?
गैस में नहीं, पंद्रह सरकार सही नहीं है, पंद्रह सौ रुपया खाते में से निकाल के निकाल लिया।
क्या सही नहीं फिर आपका, या सरकार सही नहीं है? वो तो खाते में दो दो हजार डाल रहा है हर एक खाते में, हर एक के।
कहाँ आया पैसा?
वही चक्कर में तो बाबूजी निकल गया, वही चक्कर में तो वो भी पंद्रह सौ निकल गया, दो हजार के चक्कर में मिला नहीं अभी तक
किसानों को, अगर किसान खुश हैं बिहार में,
जी। नहीं, कभी नहीं खुश है
वो तो एम एस पी मिल रही है वहां पे, इसलिए धरना लगा हुआ है शंभू बॉर्डर पे, पता आपको?
नहीं। हाँ हाँ जी, पूरा विरोध होगा, क्यों नहीं।
विरोध भी हो रहा है।
हम लोग को फैक्ट्री चाहिए, काम चाहिए, हम लोग मजदूर बेला घूर रहे हैं, कोई चीज का व्यवस्था नहीं है।
जैसे punjab में विरोध हो रहा है बीजेपी का, बिहार में हो रहा है।
हाँ, हो रहा है जी, हो रहा है, हो रहा है
ये पूरे हो रहा है, पूरे विरोध हो रहा है।
अच्छा, कितनी सीटें लेके जाएगा मोदी?
मोदी को तो उधर बिहार में सीट नहीं है।
बाबूजी। क्या पता है अभी क्या होगा, उसका कोई गारंटी तो है नहीं।
जीतेगा
जीतेगा नहीं, जीतेगा क्यों, कांग्रेस जीतेगा।
इंडिया गठबंधन जीतेगा।
हाँ जी, हाँ जी।
नहीं, कहते हैं कहते हैं मोदी ने देश के लिए इतना कुछ कर दिया, मंदिर बना दिए और भी।
मंदिर से हमको क्या लेना देना है? मंदिर जाना है, हैं? मंदिर हमको पेट चला देगा? हैं? मंदिर बना दो मंदिर यही punjab में, क्या हो जाएगा मंदिर में?
नहीं लगता है भी मोदी जो अ, धर्म पे नाम पे वोटें मांग रहा है,
हाँ जी, हाँ जी, वो तो वो तो अपने ख्याल में रखता है बात को।
धर्म की राजनीति कर रहा है, ऐसा ही है।
हाँ जी, हाँ जी, हाँ जी, हाँ जी, हाँ जी, हाँ जी, हाँ जी।
हाँ जी, ऐसा ही है।
देखो, सांप का मुंह सांपे चढ़ता है। बड़े आदमी को बड़े बड़े आदमी को बड़े बात सुनता है, छोटे आदमी को कौन सुनता है? कोई नहीं सुनता है।
सरकार तो गरीबों की होती है कहते हैं।
गरीब को होता तो इतना दूर से हम थोड़े आते हैं वहाँ punjab करने के लिए, बीवी बच्चे को छोड़कर यहाँ थोड़े आते।
नहीं, इतने टाइम में इतने टाइम से आ रहे हो, कुछ भी फर्क नहीं पड़ा बिहार में? कुछ तो पड़ा होगा।
कुछ नहीं, ना फैक्ट्री है ना नहर पानी है, कुछ नहीं है। हम लोग पढ़ते हैं उत्तरी बिहार में। उ- हाँ, उत्तरी बिहार में कुछ भी नहीं है, हम लोग बॉर्डर के साइड में है।
पहले लालू यादव था, उसने कुछ किया था?
लालू यादव था तो
लालू यादव बोलता था जो भैंसी चरावन और लाठी में तेल लगावन, वही उसका असूल है।
बड़े नहर बनवा।
ये नहीं वही तो स्कूल जाओ विद्यार्थी पढ़ने के लिए, कभी नहीं कहा है किसी को। कहता भैंसी चराओ, लाठी में तेल लगाओ, दूध पियो।
तेजस्वी यादव क्या फिर वादे कर रहा है, क्या करेगा वो, क्या कह रहा है?
बाबूजी क्या कहेगा वो तो हम लोगों को पता नहीं है, झूठ क्यों मारेंगे किसी के बारे में।
वादे कोई मैनिफेस्टो तैयार किया है कांग्रेस ने भी आपको कुछ देंगे?
नहीं नहीं, अभी कोई बात नहीं हुआ जी, आगे को देखो क्या होता है।
ठीक है।